ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਮਾਂ ਜੀ, ਕੀ ਗੱਲ ਹੈ, ਅੱਜ ਫਿਰ ਚਾਹ ਬਣਾਉਣ ਵਿੱਚ ਇੰਨੀ ਦੇਰ ਹੋ ਗਈ? ਘੜੀ ਦੇਖੋ, ਪੂਰੇ 7 ਵੱਜ ਗਏ ਹਨ। ਜੇ ਤੁਹਾਡੀ ਇਹੀ ਰਫ਼ਤਾਰ ਰਹੀ ਤਾਂ ਸਭ ਕੁਝ ਇੱਥੇ ਹੀ ਧਰਿਆ ਧਰਾਇਆ ਰਹਿ ਜਾਵੇਗਾ। ਦਰਵਾਜ਼ੇ 'ਤੇ ਖੜ੍ਹੀ ਸਰਬਜੀਤ ਦੀ ਆਵਾਜ਼ ਵਿੱਚ ਇੱਕ ਕੁੜੱਤਣ ਸੀ, ਇੱਕ ਅਜਿਹੀ ਸਖ਼ਤੀ ਜੋ ਆਮ ਤੌਰ 'ਤੇ ਸੱਸ ਆਪਣੀ ਨੂੰਹ ਨੂੰ ਦਿਖਾਉਂਦੀ ਹੈ, ਪਰ ਇੱਥੇ ਗੰਗਾ ਉਲਟੀ ਵਹਿ ਰਹੀ ਸੀ। 70 ਸਾਲਾਂ ਦੀ ਗੁਰਦੀਪ ਕੌਰ ਚੁੱਲ੍ਹੇ ਦੇ ਸਾਹਮਣੇ ਖੜ੍ਹੀ ਸੀ। ਉਹਨਾਂ ਦੇ ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਸਨ ਤੇ ਹੱਥ ਥੋੜ੍ਹੇ ਜਿਹੇ ਕੰਬ ਰਹੇ ਸਨ। "ਬੇਟਾ, ਬੱਸ ਲੱਗ ਹੀ ਗਈ ਹੈ," ਗੁਰਦੀਪ ਕੌਰ ਨੇ ਸਫ਼ਾਈ ਦਿੰਦੇ ਹੋਏ ਇੱਕ ਅਪਰਾਧੀ ਵਾਂਗ ਆਪਣੀ ਨੂੰਹ ਵੱਲ ਵੇਖਿਆ। "ਬਹਾਨੇ ਨਾ ਬਣਾਓ ਮਾਂ ਜੀ," ਸਰਬਜੀਤ ਨੇ ਆਪਣੀ ਗੁੱਟ 'ਤੇ ਬੱਝੀ ਘੜੀ ਵੱਲ ਇਸ਼ਾਰਾ ਕਰਦਿਆਂ ਕਿਹਾ। "ਅਦਰਕ ਕੁੱਟਣ ਦਾ ਸਮਾਂ ਪਹਿਲਾਂ ਤੋਂ ਤੈਅ ਹੋਣਾ ਚਾਹੀਦਾ ਹੈ, ਪਾਣੀ ਦਾ ਤਾਪਮਾਨ ਤੇ ਦੁੱਧ ਪਾਉਣ ਦਾ ਸਹੀ ਸਮਾਂ। ਮੈਂ ਸਭ ਕੁਝ ਲਿਖ ਕੇ ਦਿੱਤਾ ਹੈ ਤੁਹਾਨੂੰ, ਫੇਰ ਵੀ ਗ਼ਲਤੀ? ਇਸ ਨੂੰ ਦੁਬਾਰਾ ਬਣਾਓ ਤੇ ਇਸ ਵਾਰ ਮੈਨੂੰ 5 ਮਿੰਟਾਂ ਦੇ ਅੰਦਰ ਟਰੇ ਬਾਹਰ ਚਾਹੀਦੀ ਹੈ।" ਗੁਰਦੀਪ ਕੌਰ ਨੇ ਕੁਝ ਨਹੀਂ ਕਿਹਾ। ਉਹਨਾਂ ਨੇ ਚੁੱਪਚਾਪ ਬਣੀ ਹੋਈ ਚਾਹ ਸਿੰਕ ਵਿੱਚ ਰੋੜ੍ਹ ਦਿੱਤੀ ਤੇ ਦੁਬਾਰਾ ਪਤੀਲਾ ਚੁੱਲ੍ਹੇ 'ਤੇ ਰੱਖ ਦਿੱਤਾ। ਡਰਾਇੰਗ ਰੂਮ ਵਿੱਚ ਬੈਠਾ ਰੇਸ਼ਮ ਇਹ ਸਭ ਸੁਣ ਰਿਹਾ ਸੀ। ਉਸ ਦੇ ਹੱਥ ਵਿੱਚ ਅਖ਼ਬਾਰ ਸੀ, ਪਰ ਨਜ਼ਰਾਂ ਕਿਤੇ ਹੋਰ ਸਨ। ਉਸ ਦਾ ਖ਼ੂਨ ਖੌਲ ਰਿਹਾ ਸੀ। ਪਿਛਲੇ ਇੱਕ ਮਹੀਨੇ ਤੋਂ ਇਹ ਤਮਾਸ਼ਾ ਵੇਖ ਰਿਹਾ ਸੀ। ਉਸ ਦੀ ਪਤਨੀ ਸਰਬਜੀਤ, ਜੋ ਵਿਆਹ ਦੇ ਸ਼ੁਰੂਆਤੀ ਸਾਲਾਂ ਵਿੱਚ ਉਸ ਦੀ ਮਾਂ ਸਾਹਮਣੇ ਉੱਚੀ ਆਵਾਜ਼ ਵਿੱਚ ਗੱਲ ਤੱਕ ਨਹੀਂ ਸੀ ਕਰਦੀ, ਅਚਾਨਕ ਇੰਨੀ ਕਠੋਰ ਤੇ ਬਦਤਮੀਜ਼ ਕਿਵੇਂ ਹੋ ਗਈ? ਅੱਜ ਉਸ ਤੋਂ ਰਿਹਾ ਨਹੀਂ ਗਿਆ। ਉਸ ਨੇ ਅਖ਼ਬਾਰ ਪਟਕਿਆ ਤੇ ਰਸੋਈ ਵੱਲ ਵਧਿਆ। "ਸਰਬਜੀਤ!" ਰੇਸ਼ਮ ਦੀ ਆਵਾਜ਼ ਵਿੱਚ ਗੁੱਸਾ ਸੀ। "ਇਹ ਕੀ ਤਰੀਕਾ ਹੈ ਮਾਂ ਨਾਲ ਗੱਲ ਕਰਨ ਦਾ? ਉਹ ਤੁਹਾਡੀ ਸੱਸ ਹੈ, ਕੋਈ ਨੌਕਰਾਣੀ ਨਹੀਂ। ਜੇ ਤੁਹਾਨੂੰ ਚਾਹ ਚਾਹੀਦੀ ਹੈ ਤਾਂ ਖ਼ੁਦ ਕਿਉਂ ਨਹੀਂ ਬਣਾ ਲੈਂਦੀ? ਇਸ ਬਜ਼ੁਰਗ ਜਾਨ ਨੂੰ ਸਵੇਰ ਤੋਂ ਪਰੇਸ਼ਾਨ ਕਰ ਰੱਖਿਆ ਹੈ। ਦੁਬਾਰਾ ਬਣਾਓ, ਦੁਬਾਰਾ ਬਣਾਓ, ਕੀ ਡਰਾਮਾ ਲਾਇਆ ਹੋਇਆ ਹੈ?" ਰਸੋਈ ਵਿੱਚ ਸੰਨਾਟਾ ਛਾ ਗਿਆ। ਗੁਰਦੀਪ ਕੌਰ ਘਬਰਾ ਗਈ। "ਅਰੇ ਨਹੀਂ ਰੇਸ਼ਮ ਬੇਟਾ, ਤੂੰ ਸ਼ਾਂਤ ਰਹਿ। ਨੂੰਹ ਤਾਂ ਬੱਸ।" "ਤੁਸੀਂ ਵਿੱਚ ਨਾ ਬੋਲੋ ਮਾਂ," ਰੇਸ਼ਮ ਨੇ ਮਾਂ ਨੂੰ ਟੋਕਿਆ ਤੇ ਸਰਬਜੀਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, "ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ, ਸਰਬਜੀਤ। ਮੈਂ ਸੋਚਿਆ ਸੀ ਕਿ ਤੂੰ ਪੜ੍ਹੀ-ਲਿਖੀ ਤੇ ਸਮਝਦਾਰ ਹੈਂ, ਪਰ ਤੂੰ ਤਾਂ ਮਾਂ 'ਤੇ ਹੁਕਮ ਚਲਾ ਰਹੀ ਹੈਂ। ਜੇ ਤੈਨੂੰ ਘਰ ਦਾ ਕੰਮ ਨਹੀਂ ਹੁੰਦਾ ਤਾਂ ਆਪਾਂ ਕੋਈ ਮਦਦ ਲਈ ਨੌਕਰਾਣੀ ਰੱਖ ਲਵਾਂਗੇ, ਪਰ ਮਾਂ ਨੂੰ ਸਵੇਰੇ-ਸਵੇਰੇ ਰਸੋਈ ਵਿੱਚ ਖਪਾਉਣਾ ਮੈਨੂੰ ਬਰਦਾਸ਼ਤ ਨਹੀਂ।" ਸਰਬਜੀਤ ਦੇ ਚਿਹਰੇ 'ਤੇ ਕੋਈ ਸਿੱਕਣ ਨਹੀਂ ਆਈ। ਉਹ ਆਪਣੀ ਜਗ੍ਹਾ 'ਤੇ ਅੜੀ ਰਹੀ। ਉਸ ਨੇ ਰੇਸ਼ਮ ਵੱਲ ਇੱਕ ਪਲ ਦੇਖਿਆ ਤੇ ਫਿਰ ਸ਼ਾਂਤ ਲਹਿਜੇ ਵਿੱਚ ਬੋਲੀ, "ਰੇਸ਼ਮ, ਇਹ ਮੇਰੇ ਅਤੇ ਮਾਂ ਜੀ ਦੇ ਵਿਚਕਾਰ ਦੀ ਗੱਲ ਹੈ। ਜੇ ਤੁਸੀਂ ਇਸ ਵਿੱਚ ਦਖ਼ਲ ਨਾ ਦਿਓ ਤਾਂ ਬਿਹਤਰ ਹੋਵੇਗਾ।"
ਅਤੇ ਮਾਂ ਜੀ, ਸਮਾਂ ਨਿਕਲ ਰਿਹਾ ਹੈ, ਪਹਿਲਾਂ ਚਾਹ ਬਣਾਓ। ਰੇਸ਼ਮ ਹੱਕਾ-ਬੱਕਾ ਰਹਿ ਗਿਆ। ਉਸ ਦੀ ਪਤਨੀ ਉਸ ਨੂੰ ਅਣਦੇਖਿਆ ਕਰ ਰਹੀ ਸੀ। ਉਹ ਗੁੱਸੇ ਵਿੱਚ ਪੈਰ ਪਟਕਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਦਰਵਾਜ਼ਾ ਜ਼ੋਰ ਦੀ ਬੰਦ ਕਰ ਲਿਆ। ਉਸ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਅੱਜ ਸ਼ਾਮ ਨੂੰ ਉਹ ਸਰਬਜੀਤ ਨਾਲ ਆਰ-ਪਾਰ ਦੀ ਗੱਲ ਕਰੇਗਾ। ਇਹ ਬਦਤਮੀਜ਼ੀ ਹੁਣ ਹੋਰ ਨਹੀਂ ਚੱਲੇਗੀ। ਗੁਰਦੀਪ ਕੌਰ ਨੇ ਕੰਬਦੇ ਹੱਥਾਂ ਨਾਲ ਦੁਬਾਰਾ ਚਾਹ ਬਣਾਈ। ਇਸ ਵਾਰ ਉਹਨਾਂ ਨੇ ਟਰੇਅ ਵਿੱਚ ਦੋ ਕੱਪ ਚਾਹ ਦੇ ਰੱਖੇ ਤੇ ਡਾਈਨਿੰਗ ਟੇਬਲ 'ਤੇ ਲੈ ਗਏ, ਜਿੱਥੇ ਸਰਬਜੀਤ ਲੈਪਟਾਪ ਖੋਲ੍ਹੀ ਬੈਠੀ ਸੀ। ਸਰਬਜੀਤ ਨੇ ਚਾਹ ਦਾ ਕੱਪ ਉਠਾਇਆ ਤੇ ਇੱਕ ਘੁੱਟ ਭਰਿਆ। ਉਸ ਨੇ ਅੱਖਾਂ ਬੰਦ ਕੀਤੀਆਂ ਤੇ ਸਵਾਦ ਨੂੰ ਮਹਿਸੂਸ ਕੀਤਾ। ਗੁਰਦੀਪ ਕੌਰ ਸਾਹ ਰੋਕ ਕੇ ਖੜ੍ਹੀ ਸੀ, ਜਿਵੇਂ ਕਿਸੇ ਪ੍ਰੀਖਿਆ ਦਾ ਨਤੀਜਾ ਆਉਣ ਵਾਲਾ ਹੋਵੇ। "ਪਰਫੈਕਟ," ਸਰਬਜੀਤ ਨੇ ਹੌਲੀ ਜਿਹੀ ਕਿਹਾ। "ਇਲਾਇਚੀ ਤੇ ਅਦਰਕ ਦਾ ਸੰਤੁਲਨ ਬਿਲਕੁਲ ਸਹੀ ਹੈ ਮਾਂ ਜੀ। ਜੇ ਤੁਸੀਂ ਇਹੀ ਸਵਾਦ ਬਰਕਰਾਰ ਰੱਖਿਆ ਤਾਂ ਸਾਨੂੰ ਕੋਈ ਨਹੀਂ ਹਰਾ ਸਕਦਾ।" ਗੁਰਦੀਪ ਕੌਰ ਦੇ ਚਿਹਰੇ 'ਤੇ ਇੱਕ ਰਾਹਤ ਭਰੀ ਮੁਸਕਾਨ ਆ ਗਈ। "ਸੱਚ ਕਹਿ ਰਹੀ ਹੈਂ ਨੂੰਹ ਰਾਣੀ? ਮੈਂ ਪਾਸ ਹੋ ਗਈ?" "ਹਾਂ ਮਾਂ ਜੀ, ਪਰ ਸਪੀਡ, ਰਫ਼ਤਾਰ 'ਤੇ ਵੀ ਕੰਮ ਕਰਨਾ ਪਵੇਗਾ," ਸਰਬਜੀਤ ਨੇ ਲੈਪਟਾਪ 'ਤੇ ਕੁਝ ਟਾਈਪ ਕਰਦਿਆਂ ਕਿਹਾ। ਸ਼ਾਮ ਨੂੰ ਘਰ ਦਾ ਮਾਹੌਲ ਤਣਾਅਪੂਰਨ ਸੀ। ਰੇਸ਼ਮ ਦਫ਼ਤਰ ਤੋਂ ਜਲਦੀ ਆ ਗਿਆ ਸੀ ਤਾਂ ਜੋ ਸਰਬਜੀਤ ਨਾਲ ਗੱਲ ਕਰ ਸਕੇ। ਪਰ ਘਰ ਵੜਦਿਆਂ ਹੀ ਉਸ ਨੇ ਦੇਖਿਆ ਕਿ ਸਰਬਜੀਤ ਤੇ ਗੁਰਦੀਪ ਕੌਰ ਕਿਤੇ ਜਾਣ ਲਈ ਤਿਆਰ ਹੋ ਰਹੀਆਂ ਸਨ। ਗੁਰਦੀਪ ਕੌਰ ਨੇ ਇੱਕ ਸੁੰਦਰ ਬਨਾਰਸੀ ਸਾੜੀ ਪਹਿਨੀ ਹੋਈ ਸੀ ਤੇ ਸਰਬਜੀਤ ਫਾਰਮਲ ਕੱਪੜਿਆਂ ਵਿੱਚ ਸੀ। "ਕਿੱਥੇ ਜਾ ਰਹੀਆਂ ਹੋ ਤੁਸੀਂ ਦੋਵੇਂ?" ਰੇਸ਼ਮ ਨੇ ਪੁੱਛਿਆ। "ਹਾਂਜੀ, ਤੁਸੀਂ ਵੀ ਚੱਲੋ, ਗੱਡੀ ਕੱਢੋ," ਸਰਬਜੀਤ ਨੇ ਕਿਹਾ। "ਮੈਂ ਕਿਤੇ ਨਹੀਂ ਜਾਣਾ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ," ਰੇਸ਼ਮ ਅੜ ਗਿਆ। "ਗੱਲ ਰਸਤੇ ਵਿੱਚ ਕਰ ਲਵਾਂਗੇ, ਪਲੀਜ਼। ਅੱਜ ਦਾ ਦਿਨ ਬਹੁਤ ਜ਼ਰੂਰੀ ਹੈ। ਜੇ ਅਸੀਂ ਲੇਟ ਹੋ ਗਏ ਤਾਂ ਸਭ ਕੁਝ ਗੜਬੜ ਹੋ ਜਾਵੇਗਾ।" ਗੁਰਦੀਪ ਕੌਰ ਨੇ ਪਹਿਲੀ ਵਾਰ ਵਿੱਚੋਂ ਬੋਲਦਿਆਂ ਕਿਹਾ। "ਚੱਲ ਨਾ ਰੇਸ਼ਮ, ਦੇਰ ਹੋ ਰਹੀ ਹੈ।" ਉਹਨਾਂ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਉਤਸ਼ਾਹ ਸੀ, ਜੋ ਰੇਸ਼ਮ ਨੇ ਪਿਛਲੇ ਕਈ ਸਾਲਾਂ ਤੋਂ ਨਹੀਂ ਸੀ ਦੇਖਿਆ, ਖ਼ਾਸ ਕਰਕੇ ਪਿਤਾ ਜੀ ਦੇ ਚਲਾਣੇ ਤੋਂ ਬਾਅਦ। ਮਾਂ ਜੀ ਦੀ ਗੱਲ ਸੀ, ਉਹ ਟਾਲ ਨਾ ਸਕਿਆ ਅਤੇ ਬੇਮਨ ਨਾਲ ਗੱਡੀ ਚਲਾਉਣ ਲੱਗਾ। ਸਰਬਜੀਤ ਨੇ GPS 'ਤੇ ਲੋਕੇਸ਼ਨ ਲਾਈ, ਜੋ ਸ਼ਹਿਰ ਦਾ ਸਭ ਤੋਂ ਵੱਡਾ ਫੂਡ ਐਂਡ ਬੈਵਰੇਜ ਸੈਂਟਰ ਸੀ। ਰੇਸ਼ਮ ਪੂਰੇ ਰਸਤੇ ਬੁੜਬੁੜਾਉਂਦਾ ਰਿਹਾ, "ਮਾਂ, ਤੁਸੀਂ ਕਿਉਂ ਇਸ ਦੀਆਂ ਗੱਲਾਂ ਵਿੱਚ ਆ ਰਹੇ ਹੋ?
ਇਹ ਤੁਹਾਨੂੰ ਸਾਡੇ ਹੀ ਘਰ ਵਿੱਚ ਨੌਕਰਾਂ ਵਾਂਗ ਕੰਮ ਕਰਵਾਉਂਦੀ ਹੈ ਤੇ ਹੁਣ ਤੁਹਾਨੂੰ ਇਸ ਉਮਰ ਵਿੱਚ ਨਾ ਜਾਣੇ ਕਿੱਥੇ ਘਸੀਟ ਕੇ ਲਿਜਾ ਰਹੀ ਹੈ।" ਪਿਛਲੀ ਸੀਟ 'ਤੇ ਬੈਠੀ ਗੁਰਦੀਪ ਕੌਰ ਨੇ ਬੱਸ ਇੰਨਾ ਹੀ ਕਿਹਾ, "ਬੇਟਾ, ਉੱਥੇ ਪਹੁੰਚ ਕੇ ਸਭ ਸਮਝ ਜਾਵੇਂਗਾ।" ਗੱਡੀ ਐਕਸਪੋ ਸੈਂਟਰ ਦੇ ਬਾਹਰ ਰੁਕੀ। ਉੱਥੇ ਭਾਰੀ ਭੀੜ ਸੀ। ਸ਼ਹਿਰ ਦੇ ਵੱਡੇ-ਵੱਡੇ ਰੈਸਟੋਰੈਂਟਾਂ ਤੇ ਕੈਫ਼ੇ ਵਾਲਿਆਂ ਨੇ ਆਪਣੇ ਸਟਾਲ ਲਗਾਏ ਹੋਏ ਸਨ। ਤੇਜ਼ ਸੰਗੀਤ, ਰੌਸ਼ਨੀਆਂ ਤੇ ਖਾਣੇ ਦੀਆਂ ਖੁਸ਼ਬੂਆਂ ਨਾਲ ਮਾਹੌਲ ਭਰਿਆ ਹੋਇਆ ਸੀ। ਸਰਬਜੀਤ ਤੇਜ਼ੀ ਨਾਲ ਅੱਗੇ ਵਧੀ। "ਜਲਦੀ ਆਓ ਮਾਂ ਜੀ, ਜੱਜਾਂ ਦਾ ਰਾਊਂਡ ਸ਼ੁਰੂ ਹੋਣ ਵਾਲਾ ਹੈ।" ਰੇਸ਼ਮ ਉਹਨਾਂ ਦੇ ਪਿੱਛੇ-ਪਿੱਛੇ ਚੱਲਿਆ। ਉਹ ਹਾਲ ਨੰਬਰ 3 ਵਿੱਚ ਦਾਖ਼ਲ ਹੋਏ, ਜਿੱਥੇ ਇੱਕ ਸਟਾਲ ਸੀ ਜੋ ਰੇਸ਼ਮ ਤੱਕ ਪਰਦੇ ਪਿੱਛੇ ਸੀ। ਸਰਬਜੀਤ ਨੇ ਸਟਾਲ ਦੇ ਪਿੱਛੇ ਖੜ੍ਹ ਕੇ ਕਿਹਾ, "ਮਾਂ ਜੀ, ਘਬਰਾਉਣਾ ਨਾ, ਬੱਸ ਯਾਦ ਰੱਖਣਾ 3 ਮਿੰਟ ਤੇ ਉਹੀ ਪੁਰਾਣਾ ਸਵਾਦ।" ਰੇਸ਼ਮ: "ਤੁਸੀਂ ਇੱਥੇ ਖੜ੍ਹੇ ਰਹੋ।" ਉਦੋਂ ਹੀ ਉੱਥੇ ਅਨਾਊਂਸਮੈਂਟ ਹੋਈ। ਆਵਾਜ਼ ਗੂੰਜੀ ਤੇ "ਹੁਣ ਵਾਰੀ ਹੈ ਸਾਡੀ ਅਗਲੀ ਪ੍ਰਤੀਯੋਗੀ ਮਿਸਿਜ਼ ਗੁਰਦੀਪ ਕੌਰ ਦੀ, ਜੋ ਪੇਸ਼ ਕਰ ਰਹੇ ਹਨ ਆਪਣਾ ਸਟਾਰਟਅੱਪ ਸਕੂਨ ਚਾਹ ਦਾ।" ਸਟਾਲ ਦਾ ਪਰਦਾ ਹਟਿਆ। ਸਟਾਲ ਬਹੁਤ ਖੂਬਸੂਰਤੀ ਨਾਲ ਸਜਾਇਆ ਗਿਆ ਸੀ। ਮਿੱਟੀ ਦੇ ਕੁੱਜੇ, ਪੁਰਾਣੀ ਲਾਲਟੈਨ ਤੇ ਇੱਕ ਵੱਡੀ ਤਸਵੀਰ, ਜਿਸ ਵਿੱਚ ਗੁਰਦੀਪ ਕੌਰ ਚਾਹ ਬਣਾ ਰਹੀ ਸੀ। ਟੈਗਲਾਈਨ ਸੀ, "ਮਾਂ ਦੇ ਹੱਥ ਦਾ ਜਾਦੂ, ਹੁਣ ਦੁਨੀਆ ਦੇ ਸਾਹਮਣੇ।" ਸਾਹਮਣੇ ਤਿੰਨ ਜੱਜ ਬੈਠੇ ਸਨ, ਜੋ ਸ਼ਹਿਰ ਦੀਆਂ ਮਸ਼ਹੂਰ ਹਸਤੀਆਂ ਸਨ। "ਗੁਰਦੀਪ ਕੌਰ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ। ਸਾਨੂੰ ਤੁਹਾਡੀ ਸਿਗਨੇਚਰ ਮਸਾਲਾ ਚਾਹ ਚਾਹੀਦੀ ਹੈ," ਇੱਕ ਜੱਜ ਨੇ ਕਿਹਾ। ਸਰਬਜੀਤ ਨੇ ਸਟਾਪ-ਵਾਚ ਸ਼ੁਰੂ ਕੀਤੀ। ਗੁਰਦੀਪ ਕੌਰ ਨੇ ਇੱਕ ਡੂੰਘਾ ਸਾਹ ਲਿਆ। ਰੇਸ਼ਮ ਹੈਰਾਨੀ ਨਾਲ ਦੇਖ ਰਿਹਾ ਸੀ ਕਿ ਉਸ ਦੀ ਮਾਂ, ਜੋ ਘਰ ਵਿੱਚ ਜ਼ਰਾ ਵੀ ਉੱਚੀ ਆਵਾਜ਼ ਨਾਲ ਸਹਿਮ ਜਾਂਦੀ ਸੀ, ਅੱਜ ਸੈਂਕੜੇ ਲੋਕਾਂ ਦੀ ਭੀੜ ਤੇ ਕੈਮਰਿਆਂ ਦੇ ਸਾਹਮਣੇ ਖੜ੍ਹੀ ਸੀ। ਉਹਨਾਂ ਦੇ ਹੱਥ ਹੁਣ ਕੰਬ ਨਹੀਂ ਰਹੇ ਸਨ। ਉਹ ਇੱਕ ਮਾਹਿਰ ਕਲਾਕਾਰ ਵਾਂਗ ਅਦਰਕ ਕੁੱਟ ਰਹੇ ਸਨ ਤੇ ਦੁੱਧ ਪਾ ਰਹੇ ਸਨ। ਸਰਬਜੀਤ ਕੋਲ ਹੀ ਖੜ੍ਹੀ ਸੀ, ਪਰ ਉਸ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ। ਉਹ ਸਿਰਫ਼ ਆਪਣੀ ਸੱਸ ਨੂੰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਉਹ ਸਖ਼ਤੀ ਨਹੀਂ ਸੀ ਜੋ ਸਵੇਰੇ ਸੀ, ਬਲਕਿ ਸਰਬਜੀਤ ਦੀਆਂ ਅੱਖਾਂ ਵਿੱਚ ਹੁਣ ਮਾਣ ਤੇ ਵਿਸ਼ਵਾਸ ਸੀ। ਠੀਕ 3 ਮਿੰਟਾਂ ਵਿੱਚ ਗੁਰਦੀਪ ਕੌਰ ਨੇ ਗਰਮਾ-ਗਰਮ ਚਾਹ ਜੱਜਾਂ ਦੇ ਸਾਹਮਣੇ ਪੇਸ਼ ਕਰ ਦਿੱਤੀ। ਪੂਰੇ ਹਾਲ ਵਿੱਚ ਸੰਨਾਟਾ ਛਾ ਗਿਆ ਜਦੋਂ ਜੱਜਾਂ ਨੇ ਚਾਹ ਦੀ ਪਹਿਲੀ ਚੁਸਕੀ ਭਰੀ। ਮੁੱਖ ਜੱਜ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਫੇਰ ਉਸ ਨੇ ਮਾਈਕ ਉਠਾਇਆ ਤੇ ਕਿਹਾ, "ਮੈਂ ਪਿਛਲੇ 20 ਸਾਲਾਂ ਤੋਂ ਚਾਹ ਪੀ ਰਿਹਾ ਹਾਂ। ਦੁਨੀਆ ਭਰ ਦੀ ਚਾਹ ਚੱਖੀ ਹੈ, ਪਰ ਇਹ ਸਿਰਫ਼ ਚਾਹ ਨਹੀਂ, ਇਹ ਇੱਕ ਅਹਿਸਾਸ ਹੈ। ਇੰਜ ਲੱਗ ਰਿਹਾ ਹੈ ਜਿਵੇਂ ਵਰ੍ਹਿਆਂ ਬਾਅਦ ਆਪਣੀ ਮਾਂ ਦੇ ਹੱਥ ਦੀ ਚਾਹ ਪੀ ਰਿਹਾ ਹੋਵਾਂ।" ਪੂਰਾ ਹਾਲ ਤਾਲੀਆਂ ਨਾਲ ਗੂੰਜ ਉੱਠਿਆ। ਗੁਰਦੀਪ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਹਨਾਂ ਨੇ ਹੱਥ ਜੋੜ ਕੇ ਸਭ ਦਾ ਧੰਨਵਾਦ ਕੀਤਾ। ਸਰਬਜੀਤ ਦੌੜ ਕੇ ਉਹਨਾਂ ਦੇ ਕੋਲ ਗਈ ਤੇ ਉਹਨਾਂ ਨੂੰ ਗਲੇ ਲਗਾ ਲਿਆ। "ਮੈਨੂੰ ਪਤਾ ਸੀ ਮਾਂ ਜੀ, ਤੁਸੀਂ ਹੀ ਸਭ ਤੋਂ ਬਿਹਤਰ ਹੋ।" ਰੇਸ਼ਮ? ਰੇਸ਼ਮ ਵੀ ਉੱਥੇ ਹੀ ਖੜ੍ਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਪ੍ਰਤੀਕਿਰਿਆ ਦੇਵੇ। ਪ੍ਰਤੀਯੋਗਤਾ ਖ਼ਤਮ ਹੋਣ ਤੋਂ ਬਾਅਦ ਗੁਰਦੀਪ ਕੌਰ ਨੂੰ ਬੈਸਟ ਹੋਮ ਸ਼ੈੱਫ ਦਾ ਅਵਾਰਡ ਤੇ 5 ਲੱਖ ਰੁਪਏ ਦਾ ਚੈੱਕ ਮਿਲਿਆ। ਕਈ ਨਿਵੇਸ਼ਕਾਂ ਨੇ ਉਹਨਾਂ ਦੇ ਟੀ ਪਾਊਡਰ ਮਿਕਸ ਨੂੰ ਲਾਂਚ ਕਰਨ ਦੀ ਇੱਛਾ ਜਤਾਈ। ਵਾਪਸੀ ਵੇਲੇ ਗੱਡੀ ਵਿੱਚ ਸੰਨਾਟਾ ਸੀ, ਪਰ ਇਹ ਸੰਨਾਟਾ ਸਕੂਨ ਨਾਲ ਭਰਿਆ ਹੋਇਆ ਸੀ। ਗੁਰਦੀਪ ਕੌਰ ਆਪਣੀ ਟਰਾਫ਼ੀ ਨੂੰ ਗੋਦੀ ਵਿੱਚ ਲੈ ਕੇ ਇੰਜ ਬੈਠੀ ਸੀ, ਜਿਵੇਂ ਕੋਈ ਛੋਟਾ ਬੱਚਾ ਆਪਣੇ ਖਿਡੌਣੇ ਨੂੰ ਫੜਦਾ ਹੈ। ਸਰਬਜੀਤ ਨੇ ਪਿੱਛੇ ਮੁੜ ਕੇ ਦੇਖਿਆ। "ਰੇਸ਼ਮ, ਤੁਸੀਂ ਕੁਝ ਬੋਲ ਨਹੀਂ ਰਹੇ?" ਰੇਸ਼ਮ ਨੇ ਗੱਡੀ ਸੜਕ ਦੇ ਕਿਨਾਰੇ ਰੋਕੀ। ਉਸ ਨੇ ਆਪਣੀ ਸੀਟ ਬੈਲਟ ਖੋਲ੍ਹੀ ਤੇ ਪਿੱਛੇ ਮੁੜ ਕੇ ਆਪਣੀ ਮਾਂ ਵੱਲ ਵੇਖਿਆ। "ਮਾਂ, ਇਹ ਸਭ ਕਦੋਂ ਹੋਇਆ? ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਿਆ।" ਗੁਰਦੀਪ ਕੌਰ ਨੇ ਮੁਸਕਰਾਉਂਦੇ ਹੋਏ ਕਿਹਾ। "ਇਹ ਸਭ ਮੇਰੀ ਇਸ ਜੱਲਾਦ ਨੂੰਹ ਦੀ ਬਦੌਲਤ ਹੈ। ਪੁੱਤਰ, ਤੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਮੈਂ ਬਹੁਤ ਇਕੱਲਾ ਮਹਿਸੂਸ ਕਰਦੀ ਸੀ। ਮੈਨੂੰ ਲੱਗਦਾ ਸੀ ਮੇਰਾ ਬਾਕੀ ਜੀਵਨ ਬੱਸ ਤੇਰੀ ਉਡੀਕ ਕਰਨ ਵਿੱਚ ਹੀ ਲੰਘ ਜਾਵੇਗਾ। ਇੱਕ ਦਿਨ ਸਰਬਜੀਤ ਨੇ ਮੇਰੀ ਡਾਇਰੀ ਪੜ੍ਹ ਲਈ, ਜਿਸ ਵਿੱਚ ਮੈਂ ਲਿਖਿਆ ਸੀ ਕਿ ਮੈਨੂੰ ਬਚਪਨ ਵਿੱਚ ਆਪਣੀ ਚਾਹ ਦੀ ਦੁਕਾਨ ਖੋਲ੍ਹਣ ਦਾ ਸ਼ੌਕ ਸੀ। ਬੱਸ ਫਿਰ ਕੀ ਸੀ, ਇਹ ਮੇਰੇ ਪਿੱਛੇ ਹੀ ਪੈ ਗਈ।" ਰੇਸ਼ਮ ਨੇ ਸਰਬਜੀਤ ਵੱਲ ਵੇਖਿਆ। ਸਰਬਜੀਤ ਨੇ ਆਪਣੀ ਗੱਲ ਅੱਗੇ ਵਧਾਈ, "ਰੇਸ਼ਮ, ਮਾਂ ਜੀ ਕੋਲ ਹੁਨਰ ਤਾਂ ਸੀ, ਪਰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਸੀ। ਕਿਸੇ ਵੀ ਪੇਸ਼ੇਵਰ ਕੰਮ ਲਈ ਅਨੁਸ਼ਾਸਨ ਬਹੁਤ ਜ਼ਰੂਰੀ ਹੈ। ਜੇ ਮੈਂ ਘਰ ਵਿੱਚ ਇਹਨਾਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਕਿ ਕੋਈ ਗੱਲ ਨਹੀਂ ਮਾਂ ਜੀ, ਹੌਲੀ-ਹੌਲੀ ਬਣਾ ਲਓ, ਤਾਂ ਇਹ ਕਦੇ ਵੀ ਮੁਕਾਬਲੇ ਦੇ ਉਸ ਦਬਾਅ ਨੂੰ ਸੰਭਾਲਣਾ ਨਹੀਂ ਸਿੱਖ ਸਕਦੇ ਸਨ। ਅੱਜ ਸਟੇਜ 'ਤੇ ਮੁਕਾਬਲਾ ਸੀ, ਇਸ ਲਈ ਮੈਨੂੰ ਬੁਰਾ ਬਣਨਾ ਪਿਆ। ਮੈਨੂੰ ਇੱਕ ਸਖ਼ਤ ਕੋਚ ਬਣਨਾ ਪਿਆ ਤਾਂ ਜੋ ਤੁਹਾਡੇ ਕੰਮ ਵਿੱਚ ਉਹ ਨਿਪੁੰਨਤਾ ਆ ਸਕੇ। ਉਹ ਚਾਹ ਕੋਈ ਵੀ ਘਰ ਦੀ ਆਮ ਚਾਹ ਨਹੀਂ ਸੀ।" ਰੇਸ਼ਮ ਨੂੰ ਕੁਝ ਸਮਾਂ ਪਹਿਲਾਂ ਕਹੀਆਂ ਹੋਈਆਂ ਆਪਣੀਆਂ ਗੱਲਾਂ ਤੇ ਗੁੱਸੇ 'ਤੇ ਬੇਹੱਦ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਉਸ ਨੇ ਸੋਚਿਆ ਸੀ ਕਿ ਸਰਬਜੀਤ ਉਸ ਦੀ ਮਾਂ ਨੂੰ ਦਬਾ ਰਹੀ ਹੈ, ਜਦਕਿ ਅਸਲੀਅਤ ਵਿੱਚ ਉਹ ਉਹਨਾਂ ਨੂੰ ਖੰਭ ਦੇ ਰਹੀ ਸੀ। ਉਹ ਉਹਨਾਂ ਨੂੰ ਸਿਰਫ਼ ਦਾਦੀ ਜਾਂ ਮਾਂ ਦੇ ਦਾਇਰੇ ਵਿੱਚੋਂ ਕੱਢ ਕੇ ਇੱਕ ਨਵੀਂ ਪਛਾਣ ਦੇ ਰਹੀ ਸੀ। "ਮੈਨੂੰ ਮਾਫ਼ ਕਰ ਦੇ ਸਰਬਜੀਤ," ਰੇਸ਼ਮ ਨੇ ਆਪਣੀ ਪਤਨੀ ਦਾ ਹੱਥ ਫੜਦਿਆਂ ਕਿਹਾ। "ਮੈਂ ਬਹੁਤ ਛੋਟੀ ਸੋਚ ਵਾਲਾ ਨਿਕਲਿਆ। ਮੈਂ ਦੇਖ ਹੀ ਨਹੀਂ ਸਕਿਆ ਕਿ ਤੂੰ ਮਾਂ ਨੂੰ ਮੁੜ ਜਿਉਂਦਾ ਕਰ ਰਹੀ ਹੈਂ। ਮੈਂ ਤਾਂ ਉਹਨਾਂ ਨੂੰ ਸਿਰਫ਼ ਆਰਾਮ ਦੇਣ ਦੇ ਨਾਂ 'ਤੇ ਅਪਾਹਿਜ ਬਣਾ ਰਿਹਾ ਸੀ।" ਗੁਰਦੀਪ ਕੌਰ ਨੇ ਪੁੱਤਰ ਦੇ ਮੋਢੇ 'ਤੇ ਹੱਥ ਰੱਖਿਆ, "ਬੇਟਾ, ਆਰਾਮ ਤਾਂ ਕਬਰ ਵਿੱਚ ਵੀ ਮਿਲ ਜਾਵੇਗਾ।
ਪਰ ਜੋ ਮਜ਼ਾ ਅੱਜ ਆਪਣੀ ਕਮਾਈ 'ਤੇ ਆਪਣੀ ਪਛਾਣ ਬਣਾਉਣ ਵਿੱਚ ਆਇਆ ਹੈ, ਉਹ ਪਿਛਲੇ 60 ਸਾਲਾਂ ਵਿੱਚ ਨਹੀਂ ਆਇਆ। ਮੇਰੀ ਨੂੰਹ ਨੇ ਮੈਨੂੰ ਸਿਰਫ਼ ਚਾਹ ਬਣਾਉਣੀ ਨਹੀਂ ਸਿਖਾਈ, ਇਸ ਨੇ ਮੈਨੂੰ ਜਿਊਣਾ ਸਿਖਾਇਆ ਹੈ। ਅੱਜ ਜਦੋਂ ਇਸ ਨੇ ਸਵੇਰੇ ਮੈਨੂੰ ਝਿੜਕਿਆ ਤਾਂ ਮੈਨੂੰ ਬੁਰਾ ਨਹੀਂ ਲੱਗਿਆ। ਮੈਨੂੰ ਲੱਗਿਆ ਕਿ ਕੋਈ ਤਾਂ ਹੈ ਜੋ ਮੇਰੇ 'ਤੇ ਭਰੋਸਾ ਕਰਦਾ ਹੈ ਕਿ ਮੈਂ ਹੋਰ ਬਿਹਤਰ ਕਰ ਸਕਦੀ ਹਾਂ।" ਸਰਬਜੀਤ ਮੁਸਕਰਾਈ। "ਮਾਂ ਜੀ।" ਰੇਸ਼ਮ ਖੁਸ਼ ਨਾ ਹੋਵੋ, ਕੱਲ੍ਹ ਤੋਂ ਸਾਨੂੰ ਮਸਾਲਾ ਮਿਕਸ ਦੇ ਆਰਡਰ ਪੂਰੇ ਕਰਨੇ ਹਨ। ਤੇ ਹਾਂ, ਕੱਲ੍ਹ ਸਵੇਰੇ ਚਾਹ ਬਣਾਉਣ ਵਿੱਚ 4 ਮਿੰਟਾਂ ਤੋਂ ਜ਼ਿਆਦਾ ਸਮਾਂ ਨਹੀਂ ਲੱਗਣਾ ਚਾਹੀਦਾ। ਬਹੁਤ ਵੱਡਾ ਆਰਡਰ ਹੈ।" ਗੁਰਦੀਪ ਕੌਰ ਨੇ ਸਲੂਟ ਮਾਰਦਿਆਂ ਕਿਹਾ। "Yes boss." ਤੇ ਤਿੰਨੋਂ ਖਿੜਖਿੜਾ ਕੇ ਹੱਸ ਪਏ। ਉਸ ਰਾਤ ਰੇਸ਼ਮ ਨੂੰ ਸਮਝ ਆ ਗਿਆ ਕਿ ਪਿਆਰ ਦਾ ਮਤਲਬ ਸਿਰਫ਼ ਲਾਡ-ਪਿਆਰ ਨਹੀਂ ਹੁੰਦਾ। ਕਦੇ-ਕਦੇ ਪਿਆਰ ਦਾ ਮਤਲਬ ਹੁੰਦਾ ਹੈ ਕਿਸੇ ਨੂੰ ਉਸ ਦੀਆਂ ਸੀਮਾਵਾਂ ਤੋਂ ਅੱਗੇ ਧੱਕਣਾ, ਤਾਂ ਜੋ ਉਹ ਆਪਣੀ ਅਸਲੀ ਉਡਾਣ ਭਰ ਸਕੇ। ਅਗਲੇ ਦਿਨ ਸਵੇਰੇ ਜਦੋਂ ਰੇਸ਼ਮ ਦੀ ਅੱਖ ਖੁੱਲ੍ਹੀ ਤਾਂ ਰਸੋਈ ਵਿੱਚੋਂ ਖੜਕਾ ਹੋਣ ਦੀ ਆਵਾਜ਼ ਆ ਰਹੀ ਸੀ। ਉਸ ਨੇ ਘੜੀ ਦੇਖੀ ਤੇ ਦਰਵਾਜ਼ੇ ਕੋਲ ਗਿਆ। ਉੱਥੇ ਸਰਬਜੀਤ ਸਟਾਪ-ਵਾਚ ਲੈ ਕੇ ਖੜ੍ਹੀ ਸੀ। "ਮਾਂ ਜੀ, ਕੀ ਗੱਲ ਹੈ? ਇੰਨੀ ਦੇਰ? ਮੈਂ ਕਲਾਇੰਟ ਨੂੰ ਕੀ ਜਵਾਬ ਦੇਵਾਂਗੀ?" ਗੁਰਦੀਪ ਕੌਰ ਦੇ ਚਿਹਰੇ 'ਤੇ ਇੱਕ ਵੱਡੀ ਮੁਸਕਾਨ ਸੀ ਤੇ ਅੱਖਾਂ ਵਿੱਚ ਚਮਕ। ਉਹ ਦੁੱਗਣੀ ਰਫ਼ਤਾਰ ਨਾਲ ਡੱਬੇ ਪੈਕ ਕਰ ਰਹੀ ਸੀ। "ਬੱਸ ਹੋ ਗਿਆ ਮੇਰੀ ਮਾਂ, ਹੁਣੇ ਦੇਖ, ਇਸ ਵਾਰ ਮੈਂ ਰਿਕਾਰਡ ਤੋੜ ਦਿਆਂਗੀ।" ਰੇਸ਼ਮ ਮੁਸਕਰਾਇਆ ਤੇ ਵਾਪਸ ਮੁੜ ਆਇਆ। ਉਸ ਨੂੰ ਹੁਣ ਦਖ਼ਲ ਦੇਣ ਦੀ ਲੋੜ ਨਹੀਂ ਸੀ। ਉਸ ਦੀ ਮਾਂ ਹੁਣ ਇੱਕ ਵਿਚਾਰੀ ਬਜ਼ੁਰਗ ਨਹੀਂ ਸੀ, ਬਲਕਿ ਇੱਕ ਉੱਦਮੀ ਸੀ ਤੇ ਉਸ ਦੀ ਪਤਨੀ ਦੁਨੀਆ ਦੀ ਸਭ ਤੋਂ ਬਿਹਤਰੀਨ ਨੂੰਹ ਸੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।